ਲੋਕ ਜਿਹੜੇ ਦਿਹਾੜੀਆਂ ਕਰਦੇ ਸੀ, ਦਿਹਾੜੀ ਦਾ ਕੰਮ ਵੀ ਸਾਡਾ ਖੁੱਸ ਗਿਆ ਏ, ਕਿਉਂਕਿ ਮਸ਼ੀਨਾਂ ਨੇ ਸਾਰਾ ਕੰਮ ਮਸ਼ੀਨਾਂ ਨੇ ਖੋਹ ਲਿਆ ਏ। ਜੋ ਨਰੇਗਾ ਚੱਲਦਾ ਸੀ, ਸਰਕਾਰ ਨੇ ਨਰੇਗਾ ਚਲਾਈ ਸੀ, ਨਰੇਗਾ ਵੀ ਸਾਡੇ ਤੋਂ ਖੁੱਸ ਗਿਆ ਏ। ਤੇ ਲੋਕਾਂ ਦੇ ਠੰ ਚੁੱਲ੍ਹੇ ਠੰਡੇ ਪਏ ਆ, ਬਹੁਤ ਬੁਰੇ ਹਾਲਾਤ ਹੋਏ ਪਏ ਆ ਲੋਕਾਂ ਦੇ। ਇਹ ਸਰਕਾਰ ਨੇ ਬਹੁਤ ਬੁਰਾ ਹਾਲ ਕੀਤਾ ਸੀ।
ਬਿੱਲ ਮਾਫ ਆ ਤੁਹਾਡਾ?
ਅਹ ਹਾਂਜੀ ਵੀਰੇ, ਮਾਫ ਆ। ਕਣਕ ਮਿਲਦੀ ਆ, ਉਹ ਵੀ ਛੇ ਮਹੀਨਿਆਂ ਬਾਅਦ ਆਉਂਦੀ ਆ। ਪੰਦਰਾਂ ਕਿਲੋ ਕਣਕ ਆਉਂਦੀ ਆ ਕਿ ਕਣਕ ਨਾਲ ਸਾਡਾ ਗੁਜ਼ਾਰਾ ਹੁੰਦਾ ਏ? ਨਹੀਂ ਹੁੰਦਾ ਗੁਜ਼ਾਰਾ ਸਾਡਾ ਇਹ ਪੰਦਰਾਂ ਕਿਲੋ ਕਣਕ ਨਾਲ।
ਸਰਕਾਰ ਕਹਿੰਦੀ ਸੀ ਨਾ ਅਸੀਂ ਅ, ਲੋਕਾਂ ਨੂੰ ਆਟਾ ਘਰੇ ਦੇ ਕੇ ਆਇਆ ਕਰਾਂਗੇ ਥੈਲੀਆਂ 'ਚ ਪੈਕ ਕਰਕੇ, ਪਹੁੰਚ ਜਾਂਦਾ ਟਾਈਮ ਨਾਲ?
ਨਾ ਜੀ, ਕੁਛ ਨਹੀਂ ਪਹੁੰਚਦਾ ਸਾਡੇ ਕੋਲ ਤਾਂ ਜਮਾਂ ਹੀ।
ਪੈਨਸ਼ਨ ਮਿਲ ਜਾਂਦੀ ਆ?
ਪੈਨਸ਼ਨ ਵੀ ਨਹੀਂ ਸਾਡੀ ਤਾਂ ਲੱਗੀ।
ਦੋਸਤੋ, ਪਿਛਲੇ ਲੰਬੇ ਸਮੇਂ ਤੋਂ ਪੇਂਡੂ ਅਤੇ ਖੇਤ ਮਜ਼ਦੂਰ ਜਥੇਬੰਦੀਆਂ ਆਪਣੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਸਾਂਝੇ ਫਰੰਟ ਦੇ ਉੱਪਰ ਸੰਘਰਸ਼ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਂਝੀਆਂ ਮੰਗਾਂ ਨੂੰ ਵੱਡੇ ਪੱਧਰ ਤੇ ਉਭਾਰਿਆ ਜਾ ਰਿਹਾ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀ ਅਨਸਕਿਲਡ ਲੇਬਰ ਆ, ਜਿਹੜੀ ਲੇਬਰ ਕੋਈ ਅ, ਆਪਣਾ ਕੰਮ ਨਹੀਂ ਜਾਣਦੀ, ਉਹਨਾਂ ਦੇ ਲਈ ਸਿਰਫ ਇੱਕ ਨਰੇਗਾ ਜਿਹਾ ਕੰਮ ਸੀਗਾ ਜਿਹਦੇ ਤਹਿਤ ਉਹਨਾਂ ਨੂੰ ਕੰਮ ਮਿਲਦਾ ਸੀ ਤੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ। ਖਾਸ ਕਰਕੇ ਬੀਬੀਆਂ ਨੂੰ, ਖਾਸ ਕਰਕੇ ਬੀਬੀਆਂ ਇਸ ਨਰੇਗਾ ਦੇ ਵਿੱਚ ਬਹੁਤ ਵਧੀਆ ਕੰਮ ਅ, ਦਾ ਜਿਹੜਾ ਉਹ ਲਾਭ ਲੈ ਰਹੀਆਂ ਸੀ, ਕਿਉਂਕਿ ਇਹਦੇ ਨਾਲ ਥੋੜਾ ਬਹੁਤਾ ਮਿਹਨਤਾਂ ਨਾ ਆਉਣ ਤੋਂ ਬਾਅਦ ਉਹਨਾਂ ਦਾ ਕੰਮ ਆ ਜਿਹੜਾ ਘਰ ਦਾ ਜਾਂ ਗੁਜ਼ਾਰਾ ਉਹ ਚੱਲਦਾ ਰਹਿੰਦਾ ਸੀ। ਤਾਂ ਅੱਜ ਅ, ਜਿਹੜੀ ਟ੍ਰੇਡ ਯੂਨੀਅਨ ਦੀ ਹੜਤਾਲ ਦੇ ਤਹਿਤ ਜੋ ਅੱਜ ਇੱਥੇ ਧਰਨਾ ਸੀ, ਉਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਪਹੁੰਚੀਆਂ ਨੇ। ਤਾਂ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਸਾਰੇ ਵਾਅਦੇ ਔਰਤਾਂ ਦੇ ਨਾਲ ਕੀਤੇ ਗਏ ਸੀ, ਉਹ ਸਾਰੇ ਵਾਅਦਿਆਂ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜਾ ਵਾਅਦਾ ਸਰਕਾਰ ਨੇ ਪੂਰਾ ਕੀਤਾ। ਤਾਂ ਬੀਬੀਆਂ ਮੇਰੇ ਨਾਲ ਮੌਜੂਦ ਨੇ, ਆਪਾਂ ਇਧਰੋਂ ਸ਼ੁਰੂ ਕਰਦੇ ਹਾਂ। ਤੁਹਾਡਾ ਕੀ ਨਾਮ ਹੈ ਜੀ?
ਜਸਪ੍ਰੀਤ ਕੌਰ।
ਕਿਹੜੇ ਪਿੰਡ ਤੋਂ ਆਏ ਹੋ?
ਚੰਦਬਾਜੀ ਤੋਂ।
ਚੰਦਬਾਜੀ। ਅੱਛਾ ਭੈਣੇ, ਸਰਕਾਰ ਕਹਿੰਦੀ ਸੀ ਅਸੀਂ ਬੀਬੀਆਂ ਲਈ ਬਹੁਤ ਕੰਮ ਕਰ ਰਹੇ ਹਾਂ, ਅ, ਜੋ ਜੋ ਵਾਅਦੇ ਕੀਤੇ ਸੀ ਸਰਕਾਰ ਨੇ ਜਾਂ ਹਜ਼ਾਰ ਰੁਪਏ ਦਾ ਜਾਂ ਰਾਸ਼ਨ ਦਾ, ਕੋਈ ਪੂਰਾ ਹੋਇਆ?
ਨਹੀਂ ਵੀਰੇ, ਕੋਈ ਨਹੀਂ ਹੋਇਆ।
ਹੂੰ ਹਜ਼ਾਰ ਰੁਪਏ ਨਹੀਂ ਮਿਲਦਾ ਤੁਹਾਨੂੰ?
ਨਹੀਂ ਜੀ ਮਿਲਦਾ।
ਸਰਕਾਰ ਤਾਂ ਕਹਿੰਦੀ ਸੀ ਅਸੀਂ ਪਾ ਦਿਆਂਗੇ ਖਾਤਿਆਂ 'ਚ।
ਨਹੀਂ ਪਾਈ ਵੀਰੇ।
ਅੱਛਾ, ਕੋਈ ਕੁਝ ਵੀ ਨਹੀਂ ਆਇਆ?
ਨਾ, ਕੁਝ ਵੀ ਨਹੀਂ ਆਇਆ।
ਰਾਸ਼ਨ ਮਿਲ ਜਾਂਦਾ ਟਾਈਮ ਨਾਲ?
ਨਾ, ਰਾਸ਼ਨ ਵੀ ਨਹੀਂ ਮਿਲਦਾ ਟਾਈਮ ਨਾਲ।
ਅੱਛਾ, ਪਹਿਲਾਂ ਪਹਿਲਾਂ ਕਿੰਨੀ ਕਣਕ ਆਉਂਦੀ ਜਦੋਂ ਸ- ਇਹ ਆਮ ਆਦਮੀ ਪਾਰਟੀ ਸਰਕਾਰ ਨਹੀਂ ਸੀ?
ਪਹਿਲਾਂ ਕਣਕ ਤੀਹ ਕਿਲੋ ਆਉਂਦੀ। ਹਾਂ, ਤੀਹ ਕਿਲੋ ਆਉਂਦੀ ਸੀ, ਹੁਣ ਪੰਦਰਾਂ ਕਿਲੋ ਹੈ ਜੀ।
ਅੱਛਾ।
ਹਾਂਜੀ।
ਇਹ ਸਰਕਾਰ ਅੱਛਾ।
ਟਾਈਮ ਸਿਰ ਆਉਂਦੀ ਵੀਰੇ। ਨਹੀਂ ਆਉਂਦੀ ਟਾਈਮ ਸਿਰ।
ਉਹ ਨਹੀਂ ਟਾਈਮ ਸਿਰ ਆਉਂਦੀ?
ਨਾ।
ਇਹ ਸਰਕਾਰ ਤਾਂ ਕਹਿੰਦੀ ਅਸੀਂ ਤਾਂ ਆਟਾ ਘਰੇ ਦੇ ਕੇ ਆਉਂਦੇ ਹਾਂ ਪੈਕਟਾਂ 'ਚ ਬੰਦ ਕਰਕੇ।
ਨਹੀਂ ਦੇ ਕੇ ਜਾਂਦੇ ਵੀਰੇ, ਕੁਝ ਵੀ ਨਹੀਂ ਆਉਂਦਾ ਹੈਗਾ। ਚਾਰਾਂ ਪੰਜਾਂ ਪੰਜਾਂ ਮਹੀਨਿਆਂ ਬਾਅਦ ਆਉਂਦੀ ਆ ਕਿਤੇ ਕਣਕ, ਪੰਦਰਾਂ ਕਿਲੋ ਜੀ ਨੂੰ ਦਿੰਦੇ ਆ।
ਜੀ।
ਹਾਂਜੀ।
ਉਹਨਾਂ ਹੋ ਜਾਂਦਾ ਗੁਜ਼ਾਰਾ ਬਈ?
ਨਹੀਂ ਵੀਰੇ, ਕਿੱਥੇ ਗੁਜ਼ਾਰਾ ਹੁੰਦਾ, ਪੰਦਰਾਂ ਕਿਲੋ ਜੀ ਦੀ ਆ ਕਣਕ, ਨਹੀਂ ਗੁਜ਼ਾਰਾ ਹੁੰਦਾ।
ਹੂੰ ਜੀ।
ਹਾਂਜੀ।
ਅ, ਪ੍ਰਧਾਨ ਜੀ, ਅੱਜ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਅ, ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਦੇਸ਼ ਦੀਆਂ ਦਸ ਕੇਂਦਰੀ ਟ੍ਰੇਡ ਯੂਨੀਅਨ ਦੇ ਸੱਦੇ ਤੇ ਅੱਜ ਪੂਰੇ ਦੇਸ਼ ਪੱਧਰ 'ਚ ਹੜਤਾਲ ਹੋ ਰਹੀ ਆ। ਉਸ ਹੜਤਾਲ ਦਾ ਅਸੀਂ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਵੱਲੋਂ ਪੁਰਜੋਰ ਸਮਰਥਨ ਕਰਦੇ ਹਾਂ। ਅੱਜ ਦੀਆਂ ਮੁੱਖ ਮੰਗਾਂ ਵਿੱਚ ਸਭ ਤੋਂ ਪਹਿਲੀ ਵੱਡੀ ਮੰਗ ਸਾਡੀ ਇਹੀ ਆ ਕਿ ਜਿਹੜਾ ਨਰੇਗਾ ਨੂੰ ਖਤਮ ਕਰਕੇ ਇਹਨਾਂ ਨੇ ਵੀ ਬੀ ਜੀ ਰਾਮ ਜੀ ਕਾਨੂੰਨ ਲਿਆਂਦਾ, ਅਸੀਂ ਉਹਦਾ ਪੁਰਜੋਰ ਵਿਰੋਧ ਕਰਦੇ ਹਾਂ, ਕਿਉਂਕਿ ਸਰਕਾਰ ਨੇ ਜੁਮਲਾ ਛੱਡਿਆ ਕਿ ਅਸੀਂ ਸੌ ਦਿਨ ਦੀ ਬਜਾਏ ਇੱਕ ਸੌ ਪੱਚੀ ਦਿਨ ਦੇਵਾਂਗੇ, ਪਰ ਸਾਨੂੰ ਪਤਾ ਹੈ ਜਦੋਂ ਸੌ ਦਿਨ ਦਾ ਕਾਨੂੰਨ ਸੀ ਉਦੋਂ ਵੀ ਲੋਕਾਂ ਨੂੰ ਸੌ ਦਿਨ ਨਹੀਂ ਮਿਲਿਆ, ਇੱਕ ਸੌ ਪੱਚੀ ਦਿਨ ਕਿੱਥੋਂ ਦੇ ਦੇਣਗੇ? ਦੂਜਾ, ਸੈਂਟਰ ਸਰਕਾਰ ਨੇ ਵੱਡਾ ਬਦਲਾਅ ਇਹ ਕੀਤਾ, ਪਹਿਲਾਂ ਕੇਂਦਰ ਸਰਕਾਰ ਨੱਬੇ ਪਰਸੈਂਟ ਪਾਉਂਦੀ ਸੀ, ਦਸ ਪਰਸੈਂਟ ਪੰਜਾਬ ਸਰਕਾਰ ਪਾਉਂਦੀ ਸੀ, ਪਰ ਹੁਣ ਉਹ ਕਹਿੰਦੇ ਆ ਸੱਠ ਪਰਸੈਂਟ ਕੇਂਦਰ ਸਰਕਾਰ ਪਾਊਗੀ, ਚਾਲੀ ਪਰਸੈਂਟ ਸਟੇਟਾਂ ਦੀਆਂ ਸਰਕਾਰਾਂ ਪਾਉਣਗੀਆਂ। ਪਰ ਸਾਨੂੰ ਪਤਾ ਹੈ ਸਟੇਟਾਂ ਕੋਲੇ ਇੰਨਾ ਪਾਵਰ ਨਹੀਂ ਵੀ ਉਹ ਚਾਲੀ ਪਰਸੈਂਟ ਪਾ ਸਕਣ। ਇਸ ਕਰਕੇ ਸਾਨੂੰ ਲੱਗਦਾ ਹੈ ਵੀ ਕੇਂਦਰ ਸਰਕਾਰ ਨਰੇਗਾ ਦਾ ਭੋਗ ਪਾ ਚੁੱਕੀ ਆ। ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਦੇ ਆ। ਅਸੀਂ ਚਾਹੁੰਦੇ ਆ ਕਿ ਪਹਿਲਾਂ ਵਾਂਗੂ ਪੁਰਾਣਾ ਨਰੇਗਾ ਕਾਨੂੰਨ ਬਹਾਲ ਹੋਵੇ।
ਇਹ ਪਹਿਲੇ ਤੁਹਾਡੇ ਪਿੰਡ ਨਰੇਗਾ ਦਾ ਕੰਮ ਚੱਲਦਾ ਜੀ?
ਨਹੀਂ ਵੀਰੇ।
ਕਿੰਨੇ ਟਾਈਮ ਤੋਂ ਬੰਦ ਆ?
ਆ ਸਾਡੇ ਸਾਲ ਹੀ ਹੋਣ ਵਾਲਾ ਏ ਬੰਦ ਹੋਣ ਹੋਏ ਨੂੰ ਕੰਮ, ਕਿਉਂਕਿ ਕਾਫੀ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਏ ਤੇ ਬਹੁਤ ਬੁਰੇ ਹਾਲਾਤ ਬਣੇ ਪਏ ਆ। ਖੇਤੀ ਵੀ ਖਤਮ ਹੋ ਗਈ, ਲੋਕ ਜਿਹੜੇ ਦਿਹਾੜੀਆਂ ਕਰਦੇ ਸੀ, ਦਿਹਾੜੀ ਦਾ ਕੰਮ ਵੀ ਸਾਡਾ ਖ- ਖੁੱਸ ਗਿਆ ਏ, ਕਿਉਂਕਿ ਮਸ਼ੀਨਾਂ ਨੇ ਸਾਰਾ ਕੰਮ ਮਸ਼ੀਨਾਂ ਨੇ ਖੋਹ ਲਿਆ ਏ। ਜੋ ਨਰੇਗਾ ਚੱਲਦਾ ਸੀ, ਸਰਕਾਰ ਨੇ ਨਰੇਗਾ ਚਲਾਈ ਸੀ, ਨਰੇਗਾ ਵੀ ਸਾਡੇ ਤੋਂ ਖੁੱਸ ਗਿਆ ਏ। ਕਿਉਂਕਿ ਜਿਹੜੀ ਹੁਣ ਬੁੱਢੀਆਂ ਔਰਤਾਂ ਏ ਵਿਚਾਰੀਆਂ, ਸਾਡੇ ਵਰਗੇ ਨੌਜਵਾਨ ਤਾਂ ਚੱਲ ਦਿਹਾੜੀ ਕਰ ਲੈਂਦੇ ਆ, ਜਿਹੜੀਆਂ ਬੁੱਢੀਆਂ ਔਰਤਾਂ ਏ ਵਿਚਾਰੀਆਂ, ਕਿਉਂ ਉਹਨਾਂ ਨੂੰ ਤਾਂ ਵਿਚਾਰੀਆਂ ਹੁਣ ਪੈਲਸਨ ਤੇ ਕੰਮ ਆ, ਹੁਣ ਪੈਲਸਨ ਵੀ ਨਹੀਂ ਆਉਂਦੀ ਗੀ ਛੇਤੀ। ਵਿਚਾਰੀਆਂ ਉਹ ਨਰੇਗਾ ਦੇ ਵਿੱਚ ਕੰਮ ਕਰਕੇ ਆਪਦਾ ਟਾਈਮ ਪਾਸ ਕਰ ਲੈਂਦੀਆਂ ਸੀਗੀਆਂ। ਤੇ ਲੋਕਾਂ ਦੇ ਠੰ ਚੁੱਲ੍ਹੇ ਠੰਡੇ ਪਏ ਆ, ਬਹੁਤ ਬੁਰੇ ਹਾਲਾਤ ਹੋਏ ਪਏ ਆ ਲੋਕਾਂ ਦੇ। ਇਹ ਸਰਕਾਰ ਨੇ ਬਹੁਤ ਬੁਰਾ ਹਾਲ ਕੀਤਾ ਸਰ।
ਬਿੱਲ ਮਾਫ ਆ ਤੁਹਾਡਾ?
ਅਹ ਹਾਂਜੀ ਵੀਰੇ, ਮਾਫ ਆ।
ਅੱਛਾ, ਸਰਕਾਰ ਕਹਿੰਦੀ ਸੀ ਰਾਸ਼ਨ ਅਸੀਂ ਘਰਾਂ 'ਚ ਪਹੁੰਚਾ ਕੇ ਆਉਂਦੇ ਹਾਂ, ਆਟਾ ਥੈਲੀ 'ਚ ਪੈਕ ਕਰਕੇ ਦੇ ਕੇ ਆਇਆ ਕਰੇ, ਮਿਲ ਜਾਂਦਾ ਉਹ?
ਨਹੀਂ ਵੀਰੇ, ਕ- ਕਣਕ ਮਿਲਦੀ ਆ, ਉਹ ਵੀ ਛੇ ਮਹੀਨਿਆਂ ਬਾਅਦ ਆਉਂਦੀ ਆ। ਪੰਦਰਾਂ ਕਿਲੋ ਕਣਕ ਆਉਂਦੀ ਆ, ਕਿ ਕਣਕ ਨਾਲ ਸਾਡਾ ਗੁਜ਼ਾਰਾ ਹੁੰਦਾ ਏ? ਨਹੀਂ ਹੁੰਦਾ ਗੁਜ਼ਾਰਾ ਸਾਡਾ ਇਹ ਪੰਦਰਾਂ ਕਿਲੋ ਕਣਕ ਨਾਲ। ਸਾਨੂੰ ਤਾਂ ਫ੍ਰੀ ਦੀ ਕਣਕ ਨਹੀਂ ਚਾਹੀਦੀ। ਚੱਲ ਦੋ ਰੁਪਏ ਕਿਲੋ ਕਣਕ ਆਉਂਦੀ ਸੀਗੀ ਸਾਡੀ, ਦੋ ਰੁਪਏ ਕਿਲੋ ਵਾਲੀ ਕਣਕ ਬੰਦ ਕਰ ਦਿੱਤੀ ਆ ਤੇ ਆ ਫ੍ਰੀ ਪੰਦਰਾਂ ਕਿਲੋ ਕਣਕ ਆਉਂਦੀ ਆ, ਇਹਦੇ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ ਗਾ।
ਤੁਸੀਂ ਕਿਹੜੇ ਪਿੰਡ ਤੋਂ ਆਏ ਹੋ ਜੀ?
ਔਲਖ ਤੋਂ ਜੀ।
ਔਲਖ ਤੋਂ।
ਹਾਂਜੀ।
ਕੀ ਲੱਗਦਾ ਤੁਹਾਨੂੰ, ਸਰਕਾਰ ਕਹਿੰਦੀ ਸੀ ਵੀ ਅਸੀਂ ਬਦਲਾਅ ਕਰਤਾ ਜੀ, ਮਜ਼ਦੂਰਾਂ ਦੀ ਜ਼ਿੰਦਗੀ 'ਚ ਬਦਲਾਅ ਆ ਜਾਊਗਾ, ਤੁਹਾਡੀ ਜ਼ਿੰਦਗੀ 'ਚ ਆਇਆ ਕੋਈ ਬਦਲਾਅ?
ਕੋਈ ਬਦਲਾਅ ਨਹੀਂ ਆਇਆ ਬਈ।
ਹੂੰ।
ਜਿਹੜਾ ਕੰਮ ਚੱਲਦਾ ਸੀ ਉਹ ਵੀ ਖੁੱਸ ਗਿਆ ਸਾਥੋਂ ਤਾਂ।
ਅੱਛਾ।
ਹਾਂਜੀ।
ਕਿੰਨੇ ਟਾਈਮ ਤੋਂ ਬੰਦ ਆ ਨਰੇਗਾ ਦਾ ਕੰਮ?
ਸਾਲ ਹੋ ਗਿਆ ਜੀ।
ਸਾਲ ਹੋ ਗਿਆ?
ਹਾਂਜੀ।
ਜਮਾ ਹੀ ਨਹੀਂ ਚੱਲਿਆ ਕੰਮ?
ਨਹੀਂ, ਜਮਾ ਨਹੀਂ ਚੱਲਿਆ।
ਤੁਸੀਂ ਕਿਹਾ ਨਹੀਂ ਮੁਲਾਜ਼ਮਾਂ ਨੂੰ?
ਕਹਿੰਨੇ ਆ ਜੀ, ਬਹੁਤ ਧਰਨੇ ਲਾਉਂਦੇ ਆ ਤੇ ਪਰ ਕੋਈ ਗੱਲ ਨਹੀਂ ਸੁਣਦਾ ਸਾਡੀ। ਹਾਂਜੀ।
ਭਗਵੰਤ ਮਾਨ ਸਰਕਾਰ ਕਹਿੰਦੀ ਸੀਗੀ ਅਸੀਂ ਤਾਂ ਆਮ ਲੋਕਾਂ ਦੀ ਸਰਕਾਰ ਆ, ਤੁਹਾਡੀ ਗੱਲ ਸੁ- ਬਾਤ ਸੁਣਦੀ ਹੈ ਸਰਕਾਰ ਕੋਈ?
ਨਹੀਂ ਜੀ, ਕੋਈ ਨਹੀਂ। ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ, ਕੋਈ ਵਾਅਦਾ ਪੂਰਾ ਨਹੀਂ ਕੀਤਾ।
ਹਜ਼ਾਰ ਰੁਪਈਆ ਆ ਜਾਂਦਾ ਖਾਤੇ 'ਚ?
ਨਹੀਂ ਜੀ ਆਉਂਦਾ।
ਹੂੰ। ਰਾਸ਼ਨ ਮਿਲ ਜਾਂਦਾ ਟਾਈਮ ਨਾਲ ਜੀ?
ਨਹੀਂ ਜੀ ਮਿਲਦਾ।
ਬੀਬੀ, ਸਰਕਾਰ ਕਹਿੰਦੀ ਸੀ ਨਾ ਅਸੀਂ ਅ, ਲੋਕਾਂ ਨੂੰ ਆਟਾ ਘਰੇ ਦੇ ਕੇ ਆਇਆ ਕਰਾਂਗੇ ਥੈਲੀਆਂ 'ਚ ਪੈਕ ਕਰਕੇ, ਪਹੁੰਚ ਜਾਂਦਾ ਟਾਈਮ ਨਾਲ?
ਨਾ ਜੀ, ਕੁਛ ਨਹੀਂ ਪਹੁੰਚਦਾ ਸਾਡੇ ਕੋਲ ਤਾਂ ਜਮਾਂ ਹੀ।
ਪੈਨਸ਼ਨ ਮਿਲ ਜਾਂਦੀ ਆ?
ਪੈਨਸ਼ਨ ਵੀ ਨਹੀਂ ਸਾਡੀ ਤਾਂ ਲੱਗੀ।
ਅੱਛਾ।
ਹਾਂਜੀ।
ਕੀ ਕਹਿੰਦੀ ਹੈ ਸਰਕਾਰ, ਕੋਈ ਪ- ਕੀਤਾ ਨਹੀਂ ਪਤਾ?
ਪਤਾ ਕੀਤਾ, ਕਹਿ ਦਿੰਦੇ ਹਜੇ ਉਮਰ ਨਹੀਂ ਹੋਈ।
ਅੱਛਾ, ਹੋਰ ਕਿਆ, ਕਦੋਂ ਕੁ ਉਮਰ ਆਊ?
ਆ ਕੀ ਪਤਾ, ਉਹਨਾਂ ਨੂੰ ਪਤਾ ਹੋਊਗਾ ਕਿ ਨਹੀਂ। ਕੁਛ ਨਹੀਂ ਮਿਲਦਾ ਜੀ ਸਾਨੂੰ ਤਾਂ, ਬਿੱਲ ਵੀ ਨਹੀਂ ਮਾਫ, ਬਿੱਲ ਵੀ ਵਾਧੂ ਆਉਂਦੇ ਆ।
ਨਹੀਂ, ਸਰਕਾਰ ਤਾਂ ਕਹਿੰਦੀ ਛੇ ਛੇ ਯੂਨਿਟ ਮਾਫ ਆ ਜੀ।
ਕੁਛ ਨਹੀਂ ਮਾਫ ਮੂਫ, ਵਾਧੂ।
ਕਿੰਨਾ ਕਿੰਨਾ ਕੁ ਬਿੱਲ ਆ ਗਿਆ ਜੀ?
ਵਾਧੂ ਆ ਜਾਂਦਾ ਦਸ ਦਸ ਹਜ਼ਾਰ।
ਅੱਛਾ, ਤੁਸੀਂ ਕਿਹਾ ਨਹੀਂ ਵੀ ਸਰਕਾਰ ਤਾਂ ਕਹਿੰਦੀ ਅਸੀਂ ਮਾਫ ਕਰਤਾ, ਪਰ ਸਾਨੂੰ ਫਿਰ ਵੀ?
ਕੋਈ ਨਹੀਂ ਵੀਰੇ ਗੱਲ ਸੁਣਦਾ ਗਾ।
ਅੱਛਾ।
ਹਾਂਜੀ।
ਰਾਸ਼ਨ ਮਿਲ ਜਾਂਦਾ ਜੀ?
ਨਾ, ਕੁਛ ਨਹੀਂ ਮਿਲਦਾ ਸਾਨੂੰ ਤਾਂ। ਕਣਕ ਹੀ ਉਹ ਪੰਦਰਾਂ ਕਿਲੋ ਜਿਹੜੀ ਆਉਂਦੀ, ਬਸ ਉਹੀ ਆਉਂਦੀ ਹੈ, ਕੁਛ ਨਹੀਂ ਮਿਲਦਾ।
ਜਦੋਂ ਇਹ ਸਰਕਾਰ ਨਹੀਂ ਬਣੀ ਸੀ ਉਦੋਂ ਕਿੰਨੀ ਕਣਕ ਆਉਂਦੀ ਸੀ?
ਉਦੋਂ ਆਉਂਦੀ ਸੀ ਤੀਹ ਕਿਲੋ।
ਹਾਂ, ਫਿਰ ਬਦਲਾਅ ਹੋ ਗਿਆ ਜ਼ਿੰਦਗੀ 'ਚ?
ਕਾਹਦਾ ਹੋਣਾ ਸੀ, ਉਦੋਂ ਵੀ ਇਹਨਾਂ ਪੱਠਾ ਬਾਤਾ ਕਿ ਨਹੀਂ।
ਅੱਛਾ।
ਹਾਂਜੀ।
ਨਰੇਗਾ ਦਾ ਕੰਮ ਚੱਲਦਾ ਜੀ?
ਨਾ ਜੀ ਨਾ, ਚੱਲਦਾ ਹੀ ਨਹੀਂ, ਸਾਲ ਹੋ ਗਿਆ ਚੱਲਿਆ ਹੀ ਨਹੀਂ।
ਜਮਾ ਹੀ ਨਹੀਂ ਚੱਲਿਆ?
ਨਾ ਨਾ, ਜਮਾ ਨਹੀਂ ਚੱਲਦਾ।
ਤੁਹਾਡੇ ਪਿੰਡ 'ਚ ਜਦੋਂ ਵੋਟਾਂ ਵੇਲੇ ਐਮਐਲਏ ਜਾਂਦਾ ਉਦੋਂ ਕਹਿੰਦੇ ਨਹੀਂ ਉਹਨੂੰ?
ਕਹਿੰਦੇ ਅੱਜ ਬਹੁਤ, ਕੋਈ ਨਹੀਂ ਗੱਲ ਸੁਣਦਾ।
ਅੱਛਾ।
ਵੋਟਾਂ ਲੈ ਲੈਂਦੇ, ਮੁੜ ਕੇ ਪੁੱਛਦੇ ਹੀ ਨਹੀਂ।
ਕਿਵੇਂ ਜੀ?
ਵੋਟਾਂ ਮੌਕੇ ਤਾਂ ਕਹਿ ਦਿੰਦੇ ਉਦੋਂ ਕੰਮ ਦੇਵਾਂਗੇ, ਉਹਦੇ ਬਾਅਦ ਚ ਨਹੀਂ ਨਾ ਗੱਲ ਸੁਣਦੇ ਗੇ। ਹਾਂ, ਉਹਦੇ ਬਾਅਦ ਚ ਗੱਲ ਨਹੀਂ ਸੁਣਦੇ ਗੇ।
ਕੋਈ ਵੀ ਨਹੀਂ ਸੁਣਦਾ?
ਨਹੀਂ, ਕੋਈ ਨਹੀਂ ਗੱਲ ਸੁਣਦਾ ਗਾ। ਜਦੋਂ ਵੋਟਾਂ ਲੈਣੀਆਂ ਉਦੋਂ ਕਹਿ ਦਿੰਦੇ, ਨਾ ਕੋਈ ਮੈਂਬਰ ਸੁਣਦਾ, ਨਾ ਕੋਈ ਸਰਪੰਚ ਸੁਣਦਾ ਵਾ।
ਕਿਵੇਂ ਬੀਬੀ?
ਸੁਣਦਾ ਕੋਈ ਮੈਂਬਰ ਨਹੀਂ ਸੁਣਦਾ, ਕੋਈ ਸਰਪੰਚ ਨਹੀਂ ਸੁਣਦਾ।
ਹੁਣ ਕਿ- ਤੁਸੀਂ ਸਰਪੰਚ ਨੂੰ ਕਹਿਣਾ ਸੀ ਨਾ ਵੀ ਭਾਈ ਅਸੀਂ ਤੈਨੂੰ ਵੋਟਾਂ ਪਾ ਕੇ ਬਣਾਇਆ, ਸਾਡਾ ਕੰਮ ਚਲਾ।
ਨਹੀਂ ਸੁਣਦੇ ਵੀਰੇ, ਨਹੀਂ ਸੁਣਦੇ ਗੇ ਕਿ ਨਹੀਂ। ਬਹੁਤ ਰੌਲਾ ਪਾਉਣੀਆਂ ਬੁੜੀਆਂ ਘਰੇ ਬੈਠੀਆਂ, ਨਹੀਂ ਸੁਣਦੇ ਗੇ।
ਅੱਛਾ, ਇਹ ਸਰਕਾਰ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਬੀਬੀਆਂ ਨਾਲ ਤਾਂ ਕਹਿੰਦੇ ਪਿਆਰ ਬਹੁਤ, ਸਾਡੀ ਤਾਂ ਸਰਕਾਰ ਦੁਬਾਰਾ ਬਣ ਜੂਗੀ।
ਇਹਨਾਂ ਦੇ ਕਿੱਥੋਂ ਬਣ ਜੂ ਹੁਣ?
ਕੰਮ ਤਾਂ ਜਮਾਂ ਹੀ ਬੰਦ ਕਰਤਾ ਤੇ ਫਿਰ ਕੰਮ ਕਹਾ ਚੱਲਣਾ ਕਦੋਂ? ਬਣ ਜੂ ਸਰਕਾਰ ਜਮਾਂ ਕਿਸੇ ਕੰਮ ਦੀ ਨਹੀਂ।
ਹਾਂਜੀ।
ਜੀ। ਬੀਬੀ, ਕੀ ਲੱਗਦਾ ਤੁਹਾਡੀ ਜ਼ਿੰਦਗੀ 'ਚ ਕੋਈ ਬਦਲਾਅ ਆ ਗਿਆ? ਸਰਕਾਰ ਕਹਿੰਦੀ ਬਦਲਾਅ ਕਰਤਾ।
ਨਹੀਂ ਜੀ, ਕੋਈ ਨਹੀਂ ਕੀਤਾ, ਕੋਈ ਬਦਲਾਅ ਨਹੀਂ ਆਇਆ। ਸਮਾਂ ਹੱਥੋਂ ਖੋਹਣ ਵਾਲੀ ਕੋਸ਼ਿਸ਼ ਹੋਈ ਹੈ।
ਅੱਛਾ।
ਅੱਗੇ ਤੀਹ ਕਿਲੋ ਕਣਕ ਆਉਂਦੀ ਸੀਗੀ ਜੀ ਦੀ, ਤੇ ਹੁਣ ਪੰਜ ਕਿਲੋ ਆਉਂਦੀ ਹੈ।
ਅੱਛਾ।
ਹਾਂ, ਉਹ ਮਿਲਦੀ ਹੈ ਬਸ ਦੋ ਵਾਰੀ ਸਾਲ 'ਚ।
ਠੀਕ ਆ।
ਤੇ ਕੁਛ ਨਹੀਂ ਹੋਰ ਦਿੰਦੇ, ਨਾ ਕੋਈ ਸਾਨੂੰ ਕੰਮ ਦਿੰਦੇ, ਉਹ ਵੀ ਖੋ ਰਿਹਾ ਸਾਡਾ ਤਾਂ।
ਹੂੰ।
ਚੱਲ ਅੱਗੇ ਦਵਾਨੇ ਆ ਜਾਂਦੇ ਸੀ, ਉਹ ਵੀ ਸਾਡੇ ਤਾਂ ਖਤਮ ਆ ਸਾਡੇ ਤਾਂ।
ਅੱਛਾ।
ਆਸ ਰੱਖਦੇ ਸੀ ਵੀ ਚੱਲ ਵੀ ਆਉਣਗੇ ਦੋ ਮਹੀਨੇ ਤੋਂ, ਚੱਲ ਮਹੀਨੇ ਤੋਂ ਹੀ ਆ ਜਾਣਗੇ, ਉਹ ਵੀ ਬਸ ਖਤਮ ਆ।
ਕੰਮ ਖਤਮ ਆ ਜਮਾ ਪਿੰਡ 'ਚ?
ਹਾਂ, ਪਿੰਡ 'ਚ ਖਤਮ ਆ ਸਾਡੇ।
ਤੁਸੀਂ ਕਿਹਾ ਨਹੀਂ ਕਿ ਮੈਂ ਮਹਿਕਮੇ ਵਾਲੇ ਅਧਿਕਾਰੀਆਂ ਨੂੰ ਕਿਹਾ ਵੀ ਭਾਈ ਕੰਮ ਚਲਾ ਲਓ, ਸਾਡਾ ਗੁਜ਼ਾਰਾ ਚੱਲਦਾ ਸੀ ਇੱਥੇ?
ਅੱਖ ਬਹੁਤ ਕਹਿੰਦੇ ਨਹੀਂ ਸੁਣਦੇ, ਆਖ ਦਿੰਦੇ ਆਖ ਉੱਥੇ ਚੱਲਾਂਗੇ, ਉੱਥੇ ਚੱਲਾਂਗੇ। ਜਾਣਾ ਲੈ ਕੇ ਕਿੱਥੇ ਸੀਗਾ, ਕਿਤੇ ਨਹੀਂ ਕੋਈ ਜਾਂਦਾ।
ਅੱਛਾ।
ਹਾਂ।
ਸਰਕਾਰ ਕਹਿੰਦੀ ਸੀ ਨਾ ਸਾਡਾ ਐਮਐਲਏ ਪਿੰਡਾਂ 'ਚ ਆਇਆ ਕਰੂਗਾ, ਵੀ ਜੇ ਤੁਹਾਨੂੰ ਕੋਈ ਦੁੱਖ ਤਕਲੀਫ ਆ ਉਹ ਸੱਥ 'ਚ ਬਹਿ ਕੇ ਸੁਣਿਆ ਕਰੂਗਾ। ਆਉਂਦਾ ਐਮਐਲਏ?
ਨਾ ਨਾ ਨਾ, ਕੋਈ ਨਹੀਂ ਆਉਂਦਾਗਾ। ਉਹ ਤਾਂ ਕਹਿੰਦੇ ਸੀ ਘਰਾਂ 'ਚ ਰਾਸ਼ਨ ਵੰਡ ਕੇ ਜਾਇਆ ਕਰਾਂਗੇ, ਉਹ ਕਰਕੇ ਜਾਵਾਂਗੇ, ਕੁਝ ਨਹੀਂ ਆਉਂਦਾ।
ਅੱਛਾ, ਪੈਨਸ਼ਨ ਮਿਲ ਜਾਂਦੀ ਆ?
ਪੈਨਸ਼ਨ ਜਿਨ੍ਹਾਂ ਦੀ ਲੱਗੀ ਹੈ ਬਾਈ ਜੀ, ਮਿਲਦੀ ਹੈ ਉਹਨਾਂ ਨੂੰ।
ਤੁ- ਤੁਹਾਡੀ ਲੱਗੀ ਨਹੀਂ ਗੀ?
ਨਹੀਂ, ਸਾਡੀ ਨਹੀਂ ਲੱਗੀ ਜੀ।
ਪਤਾ ਨਹੀਂ ਕੀਤਾ ਤੁਸੀਂ?
ਕੋਈ ਪ- ਪਤਾ ਕਰਦੇ ਆ ਜੇ ਨਹੀਂ ਨਾ ਫਿਰ ਉਹ ਗੱਲ ਬਣੀ।
ਅੱਛਾ, ਲੱਗੀ ਨਹੀਂ ਪੈਨਸ਼ਨ?
ਹਾਂ, ਜੇ ਲੱਗੀ ਨਹੀਂ।
ਠੀਕ ਹੈ। ਤੇ ਹਜ਼ਾਰ ਰੁਪਿਆ?
ਕੋਈ ਹਜ਼ਾਰ ਨਹੀਂ ਆਉਂਦਾਗਾ।
ਉਹ ਮੋਦੀ ਕਹਿੰਦਾ
ਕੋਈ ਨਹੀਂ ਹਜ਼ਾਰ, ਹਾਂ।
ਕਿਵੇਂ ਜੀ?
ਮੋਦੀ ਕਹਿੰਦਾ ਸੀ ਮੈਂ ਹਜ਼ਾਰ ਪਾਇਆ ਕਰੂ, ਸੋਈ ਖਰਚਾ ਕੋਈ ਨਹੀਂ ਆਉਂਦਾ।
ਅੱਛਾ।
ਸਾਰੇ ਝੂਠੇ ਵਾਅਦੇ, ਝੂਠੇ ਵਾਅਦੇ ਸਰਕਾਰ ਦੇ, ਝੂਠੇ ਵਾਅਦੇ, ਝੂਠੇ ਵਾਅਦੇ ਸਾਰੇ ਸਰਕਾਰ ਦੇ, ਕੋਈ ਹਜ਼ਾਰ ਰੁਪਇਆ ਨਹੀਂ ਦਿੰਦੇ ਸਾਨੂੰ।
ਅੱਛਾ।
ਹਾਂਜੀ।
ਸਰਕਾਰ ਤਾਂ ਕਹਿੰਦੀ ਸਾਡਾ ਤਾਂ ਧਿਆਨ ਬਹੁਤ ਆ ਲੋਕਾਂ ਦੇ ਲਈ, ਤਾਂ ਕੰਮ ਹੀ ਬਹੁਤ ਕਰੀ।
ਨਹੀਂ ਸਰ, ਕੋਈ ਧਿਆਨ ਨਹੀਂ ਗਾ, ਕੋਈ ਨਹੀਂ। ਸਾਡਾ ਤਾਂ ਕੰਮ ਵੀ ਜਿਹੜਾ ਸੀ ਉਹ ਵੀ ਖੋਹ ਲਿਆ ਸਾਡਾ ਤਾਂ।
ਕਿਵੇਂ ਜੀ?
ਨੌਕਰੀਆਂ ਦਾ ਕਿਹਾ ਸੀ, ਬੱਚੇ ਭੁੱਖੇ ਤੇ ਰਹਿ ਰਹਿ ਕੇ ਪੜ੍ਹਾਏ ਆ ਤੇ ਉਹ ਬੈਠੇ ਆ ਘਰੇ।
ਘਰੇ ਬੈਠੇ ਇੰਨੇ ਇੰਨੇ ਬੱਚੇ ਪੜ੍ਹ ਪੜ੍ਹ ਕੇ, ਐਮਏ ਐਮਏ ਕੁੜੀਆਂ ਕਰਾਈਆਂ ਤੇ ਉਹ ਵੀ ਘਰੇ ਬੈਠੀਆਂ ਵਿਚਾਰੀਆਂ।
ਕੀਤੀਆਂ ਕੁੜੀਆਂ?
ਹਾਂਜੀ।
ਅੱਛਾ, ਸਰਕਾਰ ਤਾਂ ਕਹਿੰਦੀ ਜੀ ਪੰਜਾਹ ਹਜ਼ਾਰ ਨੌਕਰੀ ਦੇਤੀ।
ਕੋਈ ਨਹੀਂ ਦਿੱਤੀ ਗੀ।
ਕੀ ਡ- ਕੀ ਬੀਐਡ ਕਰ ਕਹਿੰਦੇ ਹੁੰਦੇ ਕੁੜੀਆਂ ਦੀ, ਉਹ ਕਰਵਾਈ ਆ ਤੇ ਬੈਠੀਆਂ ਜਵਾਕੜੀਆਂ ਸਮਾਂ ਉਹਨਾਂ ਤੇ ਅ, ਰਿਟ ਲਾਈ ਵੀ ਹੋਈ ਹੈ, ਜਦੋਂ ਕੋਈ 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 ਆਉਂਦਾ ਮੌਕਾ ਬਸ ਜਵਾਕ ਘਰੇ ਬੈਠੇ ਆ।
ਸਰਕਾਰ ਕੁਛ ਨਹੀਂ ਕਰ ਰਹੀ ਫਿਰ ਇਹ?
ਕੁਛ ਨਹੀਂ ਕਰਦੀ ਸਰਕਾਰ।
ਸਤਾਈ ਚ ਪਾ ਦਿਓਗੇ ਵੋਟਾਂ ਦੁਬਾਰਾ? ਕਹਿੰਦੇ ਅਸੀਂ ਦੁਬਾਰਾ- ਦੁਬਾਰਾ ਸਰਕਾਰ
ਹੁਣ ਕਾਹਦੀਆਂ ਪਾਉਣੀਆਂ ਜਦੋਂ ਪਿਛਲਾ ਤਾਂ ਸਾਰਾ ਕੁਝ ਖੋਲਿਆ, ਰੁਜ਼ਗਾਰ ਵੀ ਖੋਲਿਆ, ਕੰਮ ਵੀ ਖੋਲਿਆ, ਹੁਣ ਕਾਹਦੀਆਂ ਪੈਣੀਆਂ ਵੋਟਾਂ ਉਹਨਾਂ ਨੂੰ?
ਜੀ। ਹੁਣ ਜਦੋਂ ਪਿੰਡਾਂ ਚ ਆਏ ਫਿਰ ਕਹੋਗੇ ਉਹਨਾਂ ਨੂੰ ਵੀ ਭਾਈ ਸਾਡਾ ਕੰਮ ਤਾਂ ਤੁਸੀਂ ਕੀਤਾ ਨਹੀਂ?
ਕਵਾਂਗੇ ਜਦੋਂ ਕਵਾਂਗੇ ਜਦੋਂ ਆਏ ਕਿ ਨਹੀਂ?
ਅਸੀਂ ਤਾਂ ਹੁਣ ਵੀ ਆਏ ਝੱਫਦੇ ਨਹੀਂ, ਕਹਿੰਦੇ ਆ ਜੇ ਕੁਛ ਸਭ ਕੁਝ ਕਹਿੰਦੇ ਅਸੀਂ।
ਅੱਛਾ।
ਐਂ ਬੋਲਦੇ ਬਾਈ, ਸਾਡੇ ਮੂਹਰੇ ਕਰ ਦਿੰਦੇ ਆ ਆਹ ਬੋਲਣ ਵਾਲਾ, ਐਂ ਬੋਲ ਦਿੰਦੇ ਤਾਂ ਕੋਲੇ ਹੀ ਉਹਨਾਂ ਦੇ।
ਅੱਛਾ।
ਹਾਂ, ਨਹੀਂ ਸੁਣਦੇ ਹੀ ਨਹੀਂ।
ਠੀਕ ਹੈ।
ਹਾਂਜੀ।
ਬਿੱਲ ਆ ਬਿੱਲ ਆਉਂਦਾ ਕਿ ਮਾਫ ਆ ਜੀ?
ਬਹੁਤ ਆਉਂਦਾ ਬਿੱਲ ਤਾਂ, ਬਹੁਤ ਆਉਂਦਾ।
ਕਿੰਨਾ ਕੁ ਆਇਆ ਪਿਆ ਹੁਣ?
ਸਾਡੇ ਤਾਂ ਬਸ ਇਕੱਠਾ ਹੋਇਆ ਪਿਆ, ਜਦੋਂ ਨਹੀਂ ਭਰਿਆ ਜਾਂਦਾ ਹਜੇ।
ਅੱਛਾ।
ਹੌਲੀ ਹੌਲੀ ਭਰਾਂਗੇ ਜਿਵੇਂ ਕੋਈ ਹੋਊਗਾ ਕੁਛ।
ਨਹੀਂ, ਉਹ ਤਾਂ ਸਰਕਾਰ ਕਹਿੰਦੀ ਛੇ ਸੌ ਯੂਨਿਟ ਅਸੀਂ ਤਾਂ ਮਾਫ ਕੀਤੀ ਆ।
ਕੁਛ ਨਹੀਂ ਮਾਫ, ਕੋਈ ਮਾਫ ਨਹੀਂ, ਜੁਮਟ ਜੁਮਟ।
ਅੱਛਾ।
ਹਾਂ, ਵਾਧੂ ਬਿੱਲ ਆਉਂਦਾ।
ਦਫ਼ਤਰ ਨਹੀਂ ਗਏ ਵੀ ਤੁਹਾਡਾ ਭਗਵੰਤ ਮਾਨ ਤਾਂ ਕਹਿੰਦਾ ਵੀ ਅਸੀਂ ਤਾਂ ਮਾਫ ਕਰਤਾ ਤੇ ਸਾਨੂੰ ਤਾਂ ਬਿੱਲ ਆਇਆ ਪਿਆ?
ਉਹ ਕਹਿ ਦਿੰਦੇ ਜਿੱਦਾਂ ਆਊਗਾ ਮਾਫ ਤਾਂ ਤੁਹਾਨੂੰ ਦੱਸ ਦਾਂਗੇ।
ਅੱਛਾ।
ਹਾਂ, ਇਹ ਸੁਣਾ ਦਿੰਦੇ ਆ।
ਮਹਿਕਮੇ ਵਾਲੇ ਐਂ ਕਹਿ ਦਿੰਦੇ ਆ ਮੂਹਰੋਂ?
ਹਾਂ ਹਾਂ, ਇਹ ਕਹਿੰਦੇ ਆ। ਅਸੀਂ ਕਹਿੰਦੇ ਆ ਜਾ ਕੇ ਉੱਥੇ ਵੀ ਮਾਫ ਸੀ ਤੇ ਵੀ ਆਹ ਕਿਉਂ, ਤੇ ਕਹਿੰਦੇ ਵੀ ਜਿੱਦੇ ਮਾਫ ਆਇਆ ਦੱਸ ਦਿਆਂਗੇ।
ਅੱਛਾ।
ਹੂੰ।
ਠੀਕ ਹੈ। ਤਾਂ ਇੱਧਰ ਹੋਰ ਵੀ ਭੈ- ਭੈਣਾਂ ਸਾਡੇ ਨਾਲ। ਭੈਣੇ, ਅ, ਤੁਹਾਨੂੰ ਕੀ ਲੱਗਦਾ, ਸਰਕਾਰ ਕਹਿੰਦੀ ਸੀ ਨਾ ਅਸੀਂ ਬਦਲਾਅ ਕਰਤਾ ਦੋ ਹਜ਼ਾਰ ਬਾਈ ਚ, ਕਹਿੰਦੇ ਬਦਲਾਅ ਆ ਜਾਊਗਾ ਲੋਕਾਂ ਦੀ ਜ਼ਿੰਦਗੀ 'ਚ, ਤੁਹਾਡੀ ਜ਼ਿੰਦਗੀ 'ਚ ਕੋਈ ਬਦਲਾਅ ਆਇਆ?
ਸਾਡੇ ਤਾਂ ਕੋਈ ਨਹੀਂ ਆਇਆ ਭਰਾਵਾ, ਸਾਨੂੰ ਤਾਂ ਉਵੇਂ ਹੀ ਲੱਗਦਾ ਜਿਵੇਂ ਪਹਿਲਾਂ ਹੀ।
ਹੂੰ।
ਕੋਈ ਬਦਲਾਅ ਨਹੀਂ ਆਇਆ।
ਅੱਛਾ, ਤੁਹਾਡੇ ਬੱਚੇ ਕਿੰਨੇ ਆ ਜੀ?
ਤਿੰਨ ਆ ਜੀ।
ਪੜ੍ਹਦੇ ਆ ਬੱਚੇ?
ਹਾਂਜੀ।
ਸਰਕਾਰ ਕਹਿੰਦੀ ਨਾ ਸਕੂਲਾਂ 'ਚ ਸਿੱਖਿਆ ਕ੍ਰਾਂਤੀ ਕਰਤੀ, ਪੜ੍ਹਾਈ ਫਰੀ, ਸਾਰਾ ਕੁਝ ਫਰੀ, ਬੱਚਿਆਂ ਦਾ ਕੋ- ਤੁਹਾਡੇ ਤੇ ਤਾਂ ਕੋਈ ਬੋਝ ਨਹੀਂਗਾ ਪੜ੍ਹਾਈ ਦਾ?
ਨਹੀਂ ਵੀਰੇ, ਬੋਝ ਹੈਗਾ, ਹੈ ਕਿਉਂ ਨਹੀਂਗਾ।
ਹੂੰ।
ਲੈ ਕੇ ਦੇ ਦੀਆਂ ਵਰਦੀਆਂ ਵਰਦੀਆਂ ਪਹਿਲਾਂ ਦਿੰਦੇ ਸੀ, ਖਾਣਾ ਨਹੀਂ ਦਿੰਦੇ ਬੱਚਿਆਂ ਨੂੰ।
ਅੱਛਾ।
ਹੂੰ।
ਇਹ ਸਰਕਾਰ ਤਾਂ ਕਹਿੰਦੀ ਸਾਰਾ ਕੁਝ ਫਰੀ ਆ ਸਾਡੇ ਵੱਲੋਂ।
ਨਹੀਂ, ਕੋਈ ਫ੍ਰੀ ਨਹੀਂ ਵੀਰੇ।
ਅੱਛਾ, ਤੁਹਾਡੇ ਘਰ ਵਾਲੇ ਕੀ ਕਰਦੇ ਆ ਜੀ?
ਭੱਠੇ ਤੇ ਲੱਗੇ ਜੀ।
ਭੱਠੇ ਤੇ ਲੱਗੇ।
ਹਾਂਜੀ।
ਅੱਛਾ ਭੈਣੇ, ਅ, ਜਿਵੇਂ ਸਰਕਾਰ ਨੇ ਜਿੰਨੇ ਵਾਅਦੇ ਕੀਤੇ, ਹਜ਼ਾਰ ਰੁਪਿਆ ਦੇਾਂਗੇ, ਪੜ੍ਹਾਈ ਬੱਚਿਆਂ ਦੀ, ਸਿਹਤ ਫਰੀ, ਕੋਈ ਤੁਹਾਨੂੰ ਲੱਗਦਾ ਵੀ ਸਰਕਾਰ ਕਿਸੇ ਵਾਅਦੇ ਤੇ ਤਾਂ ਪੂਰੀ ਉਤਰੀ ਹੋਵੇ?
ਕੋਈ ਕਿਸੇ ਵਾਅਦੇ ਤੇ ਨਹੀਂ ਪੂਰੀ ਉਤਰੀ।
ਹੂੰ।
ਕੋਈ ਨਹੀਂ ਸਾਨੂੰ ਤਾਂ ਬਦਲਾਅ ਲੱਗਦਾ।
ਅੱਛਾ।
ਹਾਂਜੀ।
ਸਰਕਾਰ ਤਾਂ ਕਹਿੰਦੀ ਬੀਬੀਆਂ ਨਾਲ ਤਾਂ ਮੋਹ ਬਹੁਤ ਆ, ਕਹਿੰਦੇ ਸਤਾਈ ਚ ਸਾਡੀ ਸਰਕਾਰ ਹੀ ਬੀਬੀਆਂ ਨੇ ਬਣਾ ਦੇਣੀ ਹੈ।
ਲੈ ਭਰਾਵਾ, ਹੁਣ ਹੀ ਪਾ ਦੂੰਗਾ ਵੋਟਾਂ, ਗਾਂਹ ਨਹੀਂ ਪਾਉਂਦਾ ਕੋਈ।
ਅੱਛਾ।
ਹਾਂ, ਬਹੁਤ ਪਛਤਾਉਂਦੇ ਵੋਟਾਂ ਪਾ ਕੇ।
ਹੂੰ ਹੂੰ।
ਹੂੰ।
ਠੀਕ ਹੈ। ਕਿਹੜੇ ਪਿੰਡ ਤੋਂ ਆਏ ਤੁਸੀਂ?
ਚੰਦ ਬਾਜੇ ਵੀਰੇ।
ਚੰਦਬਾਜੀ, ਠੀਕ ਹੈ, ਧੰਨਵਾਦ ਜੀ।